ਆਲ ਓਵਰ ਵਰਲਡ ਤੁਸੀਂ ਡਾਟਾ ਇਕੱਠਾ ਕਰੋ, ਇਹਨਾਂ ਦੇ ਤਾਂ ਸਾਰੇ ਡਾਟਾ ਹੀ ਝੂਠੇ ਹੁੰਦੇ ਆ। ਸਾਰੇ ਦੇਸ਼ ਨੂੰ ਮੂਰਖ ਬਣਾਉਣ ਤੇ ਲੱਗੇ ਹੋਏ ਆ। ਕੱਲੇ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਸੌ ਚੌਦਾਂ ਮਜ਼ਦੂਰ ਪ੍ਰਤੀ ਦਿਨ ਦੇਸ਼ ਦੇ ਵਿੱਚ ਆਤਮ ਹੱਤਿਆ ਕਰਦੇ ਰਹੇ ਜਨਾਬ। ਜਿਹੜੇ ਉਹ ਅੰਦੋਲਨ ਕਰ ਰਹੇ ਆ, ਉਹਨਾਂ ਦੇ ਲਈ ਕਿੱਲਾਂ ਵੀ ਲਾਈਆਂ ਹੋਈਆਂ ਇਹਨਾਂ ਨੇ, ਦੀਵਾਰਾਂ ਵੀ ਬਣਾਈਆਂ ਹੋਈਆਂ, ਅਥਰੂ ਗੈਸ ਦੇ ਗੈਸ ਦੇ ਗੋਲੇ ਵੀ ਛੱਡੇ ਜਾ ਰਹੇ ਆ, ਬਾਰਾਂ ਬੋਰ ਦੀਆਂ ਗੋਲੀਆਂ ਵੀ ਮਾਰੀਆਂ ਜਾ ਰਹੀਆਂ, ਹੋਰ ਕੀ ਕੁਝ ਨਹੀਂ ਕੀਤਾ ਜਾ ਰਿਹਾ। ਵਾਕਈ ਇਹ ਕਿਸਾਨਾਂ ਤੇ ਮਜ਼ਦੂਰਾਂ ਦੀ ਹਿਤੈਸ਼ੀ ਪਾਰਟੀ ਹੈ। ਇਹਨਾਂ ਦਾ ਅਸਲ ਕੌਨਫੀਡੈਂਸ ਜਿਹੜਾ ਉਹ ਈਵੀਐਮ ਕਰਕੇ ਹੈ। ਹੁਣ ਈਵੀਐਮ ਜਿਹੜੀ ਹੈ, ਤੁਸੀਂ ਦੇਖੋ ਸਾਰੀ ਦੁਨੀਆ ਦੇ ਸਾਰੇ ਦੇਸ਼ਾਂ 'ਚ ਬੰਦ ਹੋ ਗਈ।
ਹੂੰ
ਔਰ ਜੇ ਪੰਜਾਬ ਭਾਰਤ ਸਰਕਾਰ ਨੂੰ ਕਹੋ, ਉਹ ਕਹਿੰਦੇ ਜੀ ਉਹ ਪਈ ਹੈ ਈਵੀਐਮ, ਉਹਦੇ ਨੇੜੇ ਨਹੀਂ ਜਾਣਾ, ਉਹਨੂੰ ਹੈਕ ਕਰਕੇ ਦਿਖਾਓ। ਜਿੰਨੀਆਂ ਵੀ ਗਲਤ ਵੋਟਾਂ ਫੜੀਆਂ ਗਈਆਂ ਦੇਸ਼ ਦੇ ਵਿੱਚ, ਸਾਰੀਆਂ ਭਾਜਪਾ ਨੂੰ ਜਾ ਰਹੀਆਂ ਸੀਗੀਆਂ। ਔਰ ਜਿੱਥੇ ਈਵੀਐਮ ਬਣਦੀ ਹੈ, ਭਾਰਤ ਇਲੈਕਟ੍ਰੋਨਿਕਸ ਲਿਮਟਿਡ, ਉੱਥੇ ਦੀ ਮੈਨੇਜਮੈਂਟ ਦੇ ਵਿੱਚ ਇਹਨਾਂ ਦੇ ਅਹੁਦੇਦਾਰ ਬੈਠੇ ਹੈ ਜੀ।
ਮਲਹੋਤਰਾ ਸਾਹਿਬ, ਤੁਸੀਂ ਕਿਵੇਂ ਵੇਖਦੇ ਹੋ? ਪ੍ਰਾਪਤੀਆਂ ਬਹੁਤ ਲੰਮੀਆਂ ਨੇ ਦਸ ਸਾਲ ਦੀਆਂ ਜਿਹੜੀਆਂ ਮੈਡਮ ਨੇ ਗਿਣਾਈਆਂ ਨੇ, ਹਾਲੇ ਕਿ ਰਹਿ ਗਈਆਂ ਉਹਨਾਂ ਕੋਲੇ ਬਹੁਤ ਸਾਰੀਆਂ। ਔਰ ਇਸ ਸਮੇਂ ਦੌਰਾਨ ਤੁਹਾਡੀ ਪਾਰਟੀ ਵੀ ਨੈਸ਼ਨਲ ਪਾਰਟੀ ਬਣ ਗਈ ਹੈ, ਹੁਣ ਕਲੇਮ ਹੈ ਬਹੁਤ ਵੱਡਾ ਹੋ ਰਿਹਾ ਕਿ ਨੈਸ਼ਨਲ ਲੈਵਲ ਤੇ ਤੁਸੀਂ ਵੀ ਲੜਨ ਜਾਣਾ। ਇਹ ਪ੍ਰਾਪਤੀਆਂ ਨੂੰ ਤੁਸੀਂ ਦੇਖਦੇ ਹੋ ਕਿ ਇਹ ਪ੍ਰਾਪਤੀਆਂ ਇਹਨਾਂ ਲਈ ਬਹੁਤ ਵੱਡਾ ਵੋਟ ਬੈਂਕ ਬਣ ਜਾਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ, ਜਾਂ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਜਿਹੜਾ ਇੰਡੀਆ ਬਲਾਕ ਬਣਦਾ ਪਿਆ ਹੈ ਉਹ ਕਿਤੇ ਡੈਂਟ ਪਾ ਸਕੇਗਾ?
ਵੜੈਚ ਸਾਹਿਬ, ਇਹਨਾਂ ਦੀਆਂ ਪ੍ਰਾਪਤੀਆਂ ਉਵੇਂ ਹੀ ਧੱਕੇ ਦੀਆਂ ਪ੍ਰਾਪਤੀਆਂ ਨੇ, ਜਿਵੇਂ ਧੱਕੇ ਨਾਲ ਇਹਨਾਂ ਨੇ ਪੰਜ ਐਮ ਬਣਾਏ ਨੇ।
ਜੀ।
ਪੰਜ ਐਮ ਕੀ ਗਿਣਾਏ ਨੇ? ਇੱਕ ਤਾਂ ਮੋਦੀ, ਦੂਜਾ ਮਹਿਲਾ,
ਹੂੰ ਤੀਜਾ
ਯਾਨੀ ਕਿ ਜਿਹੜਾ ਕਿ ਹਿੰਦੀ ਹਿੰਦੀ ਦਾ ਵਰਡ ਹੈ ਪਰ ਉਹਨੂੰ ਮਹਿਲਾ ਐਮ ਲੈ ਲਿਆ ਇਹਨਾਂ ਨੇ।
ਚਲੋ ਕੋਈ ਨਹੀਂ ਜੀ,
ਫਿਰ ਮੰਦਿਰ, ਫਿਰ ਮਜ਼ਦੂਰ, ਉਹ ਵੀ ਐਮ ਲੈ ਲਿਆ ਇਹਨਾਂ ਨੇ, ਫਿਰ ਅੱਗੇ ਮੌਕਾ। ਸੋ ਇਹ ਧੱਕੇ ਨਾਲ ਤਾਂ ਪੰਜ ਐਮ ਆਏ ਆ ਇਹਨਾਂ ਨੇ।
ਜੀ।
ਔਰ ਫਿਰ ਤੁਸੀਂ ਦੇਖੋ ਕਿ ਮੋਦੀ ਸਾਹਿਬ ਉਹ ਹੈ ਜਿਨ੍ਹਾਂ ਦੀ ਪੜ੍ਹਾਈ ਲਿਖਾਈ ਦਾ ਵੀ ਪਤਾ ਨਹੀਂ, ਜੇ ਕੋਈ ਪੁੱਛੇ ਤਾਂ ਉਸ ਤੇ ਕੇਸ ਕਰ ਦਿੰਦੇ ਆ।
ਹੂੰ
ਹੈ ਦੇਸ਼ਾਂ 'ਚ ਜਾਂਦੇ, ਵਿਦੇਸ਼ਾਂ 'ਚ ਜਾਂਦੇ ਆ, ਉੱਥੇ ਲੋਕ ਇਕੱਠੇ ਕਰਨ ਲਈ ਇੱਥੋਂ ਦੋ ਦੋ ਪਲੇਨ ਭਰ ਕੇ ਲੈ ਜਾਂਦੇ ਆ। ਅਗਲੇ ਦਿਨ ਇਹਨਾਂ ਦੇ ਜਿਹੜੇ ਕਰਮ ਹੈ ਉਹਨਾਂ ਦੀ ਵੀਡੀਓ ਜਿਹੜੀ ਹੈ ਉੱਥੇ ਦੀ ਪਾਰਲੀਮੈਂਟ ਵਿੱਚ ਚਲਾਈ ਜਾਂਦੀ ਹੈ। ਤੇ ਫਿਰ ਮਹਿਲਾ ਵਾਕਈ ਜਿਹੜੀਆਂ ਇਹਨਾਂ ਨੇ ਉੱਥੇ ਮਣੀਪੁਰ ਦੇ ਵਿੱਚ ਜਿਹੜੇ ਕੁਕਰਮ ਕੀਤੇ, ਮੇਰੇ ਖਿਆਲ ਨਾਲ ਉਹ ਸਾਡੀਆਂ ਮਹਿਲਾਵਾਂ ਨੂੰ ਯਾਦ ਹੈ, ਜਾਂ ਸਾਡੀਆਂ ਪਹਿਲਵਾਨ ਬੇਟੀਆਂ ਦੇ ਨਾਲ ਜਿਹੜਾ ਇਹ ਜਿਹੜਾ ਆਪਣੇ ਐਮਪੀ ਤੋਂ ਹੀ ਨਹੀਂ ਬਚਾ ਸਕੇ, ਤੇ ਉਹ ਵੀ ਮਹਿਲਾਵਾਂ ਨੂੰ ਯਾਦ ਹੈ।
ਹੂੰ ਹੂੰ
ਤੇ ਜਿਹੜੇ ਬਲਾਤਕਾਰੀਆਂ ਤੇ ਕਾਤਲਾਂ ਨੂੰ ਇਹ ਬਾਰ-ਬਾਰ ਪੈਰੋਲ ਦੇ ਦਿੰਦੇ ਆ ਤੇ ਉਹਨਾਂ ਦੀਆਂ ਸਜ਼ਾਵਾਂ ਮਾਫ ਕਰ ਦਿੰਦੇ ਆ, ਉਹ ਵੀ ਸਾਡੀਆਂ ਭੈਣਾਂ ਨੂੰ ਯਾਦ ਹੈ।
ਜੀ ਜੀ
ਠੀਕ ਹੈ ਜੀ। ਔਰ ਔਰ ਮੰਦਿਰ ਮੰਦਿਰ ਦਾ ਹੈਗਾ ਸਾਡੇ ਸਾਰਿਆਂ ਲਈ ਸ਼ਰਧਾ ਦਾ ਕੇਂਦਰ ਹੈ, ਲੇਕਿਨ ਸਾਡੇ ਦੇਸ਼ ਦੇ ਲੋਕਾਂ ਨੂੰ ਪਤਾ ਹੈ ਕਿ ਉਸ ਕਰਕੇ ਉਹਨਾਂ ਦੇ ਬੱਚਿਆਂ ਨੂੰ ਇਲਾਜ ਦੀ ਕੋਈ ਗਰੰਟੀ ਨਹੀਂ ਹੈ, ਉਸ ਕਰਕੇ ਕੋਈ ਉਹਨਾਂ ਦੇ ਸਿੱਖਿਆ ਦੀ ਗਰੰਟੀ ਨਹੀਂ ਹੈ, ਰੁਜ਼ਗਾਰ ਦੀ ਗਰੰਟੀ ਨਹੀਂ ਹੈ, ਪੈਨਸ਼ਨਾਂ ਦੀ ਗਰੰਟੀ ਨਹੀਂ ਹੈ, ਹੋਰ ਸੁਵਿਧਾਵਾਂ ਦੀ ਗਰੰਟੀ ਨਹੀਂ ਹੈ। ਦੇਸ਼ ਦੇ ਵਿੱਚ ਬੇਰੁਜ਼ਗਾਰੀ ਤੇ ਗਰੀਬੀ ਦਾ ਜਿਹੜਾ ਤਾਂਡਵ ਚੱਲ ਰਿਹਾ ਇਸ ਟਾਈਮ, ਆਲ ਓਵਰ ਵਰਲਡ ਤੁਸੀਂ ਡਾਟਾ ਇਕੱਠਾ ਕਰੋ, ਇਹਨਾਂ ਦੇ ਤਾਂ ਸਾਰੇ ਡਾਟਾ ਹੀ ਝੂਠੇ ਹੁੰਦੇ ਆ, ਸਾਰੇ ਦੇਸ਼ ਨੂੰ ਮੂਰਖ ਬਣਾਉਣ ਤੇ ਲੱਗੇ ਹੋਏ ਆ। ਔਰ ਮਜ਼ਦੂਰਾਂ ਦੀ ਜਿਹੜੀ ਇਹ ਗੱਲ ਕਰਦੇ ਆ, ਕੱਲੇ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਸੌ ਚੌਦਾਂ ਮਜ਼ਦੂਰ ਪ੍ਰਤੀ ਦਿਨ ਦੇਸ਼ ਦੇ ਵਿੱਚ ਆਤਮ ਹੱਤਿਆ ਕਰਦੇ ਰਹੇ ਜਨਾਬ। ਇਕੱਤੀ ਕਿਸਾਨ ਪ੍ਰਤੀ ਦੇਸ਼ ਦੇ ਵਿੱਚ ਆਤਮ ਹੱਤਿਆ ਕਰਦੇ ਰਹੇ।
ਹੂੰ ਜੀ ਜੀ
ਤੋਂ ਭਾਜਪਾ ਤੋਂ ਵੱਡਾ ਕਹੀ ਉਹਨਾਂ ਨੂੰ। ਔਰ ਅੱਜ ਜਿਹੜੇ ਉਹ ਅੰਦੋਲਨ ਕਰ ਰਹੇ ਆ, ਉਹਨਾਂ ਦੇ ਲਈ ਕਿੱਲਾਂ ਵੀ ਲਾਈਆਂ ਹੋਈਆਂ ਇਹਨਾਂ ਨੇ, ਦੀਵਾਰਾਂ ਵੀ ਬਣਾਈਆਂ ਹੋਈਆਂ, ਅਥਰੂ ਗੈਸ ਦੇ ਗੈਸ ਦੇ ਗੋਲੇ ਵੀ ਛੱਡੇ ਜਾ ਰਹੇ ਆ, ਬਾਰਾਂ ਬੋਰ ਦੀਆਂ ਗੋਲੀਆਂ ਵੀ ਮਾਰੀਆਂ ਜਾ ਰਹੀਆਂ, ਹੋਰ ਕੀ ਕੁਝ ਨਹੀਂ ਕੀਤਾ ਜਾ ਰਿਹਾ। ਵਾਕਈ ਇਹ ਕਿਸਾਨਾਂ ਤੇ ਮਜ਼ਦੂਰਾਂ ਦੀ ਹਿਤੈਸ਼ੀ ਪਾਰਟੀ ਹੈ।
ਜੀ।
ਤੇ ਔਰ ਤੁਸੀਂ ਦੇਖੋ ਕਿ ਇਹਨਾਂ ਦਾ ਅਸਲ ਕੌਨਫੀਡੈਂਸ ਜਿਹੜਾ ਉਹ ਈਵੀਐਮ ਕਰਕੇ ਹੈ। ਹੁਣ ਈਵੀਐਮ ਜਿਹੜੀ ਹੈ, ਤੁਸੀਂ ਦੇਖੋ ਸਾਰੀ ਦੁਨੀਆ ਦੇ ਸਾਰੇ ਦੇਸ਼ਾਂ 'ਚ ਬੰਦ ਹੋ ਗਈ।
ਹੂੰ।
ਔਰ ਜੇ ਪੰਜਾਬ ਭਾਰਤ ਸਰਕਾਰ ਨੂੰ ਕਹੋ, ਉਹ ਕਹਿੰਦੇ ਜੀ ਉਹ ਪਈ ਹੈ ਈਵੀਐਮ, ਉਹਦੇ ਨੇੜੇ ਨਹੀਂ ਜਾਣਾ, ਉਹਨੂੰ ਹੈਕ ਕਰਕੇ ਦਿਖਾਓ। ਦੁਨੀਆ ਨੂੰ ਇਹ ਬੁੱਧੂ ਸਮਝਦੇ ਆ।
ਜੀ।
ਔਰ ਤੁਸੀਂ ਦੇਖੋ ਕਿ ਜਿੰਨੀਆਂ ਵੀ ਗਲਤ ਵੋਟਾਂ ਫੜੀਆਂ ਗਈਆਂ ਦੇਸ਼ ਦੇ ਵਿੱਚ, ਸਾਰੀਆਂ ਭਾਜਪਾ ਨੂੰ ਜਾ ਰਹੀਆਂ ਸੀਗੀਆਂ। ਔਰ ਜਿੱਥੇ ਈਵੀਐਮ ਬਣਦੀ ਹੈ, ਭਾਰਤ ਇਲੈਕਟ੍ਰੋਨਿਕਸ ਲਿਮਟਿਡ, ਉੱਥੇ ਦੀ ਮੈਨੇਜਮੈਂਟ ਦੇ ਵਿੱਚ ਇਹਨਾਂ ਦੇ ਅਹੁਦੇਦਾਰ ਬੈਠੇ ਹੈ ਜੀ।
ਹੂੰ ਹੂੰ
ਔਰ ਭਾਰਤ ਇਲੈਕਟ੍ਰੋਨਿਕਸ ਕੋਲ ਹੀ ਸਾਰਾ ਸੋਰਸ ਕੋਡ ਹੁੰਦਾ, ਜਿਸ ਕਰਕੇ ਸਾਰੀ ਇਹਦੀ ਮੈਨੀਪੂਲੇਸ਼ਨ ਹੋ ਸਕਦੀ ਹੈ, ਕੁਝ ਵੀ ਤੁਸੀਂ ਰਿਜ਼ਲਟ ਚੇਂਜ ਕਰ ਸਕਦੇ ਹੋ। ਸੋ ਇਹਨਾਂ ਨੂੰ ਪੂਰਾ ਭਰੋਸਾ ਹੈ ਕਿ ਈਵੀਐਮ ਇਹਨਾਂ ਦੇ ਕਬਜ਼ੇ 'ਚ ਹੈ ਔਰ ਈਵੀਐਮ ਵਿੱਚੋਂ ਇਹਨਾਂ ਦੀ ਸਰਕਾਰ ਨਿਕਲੇਗੀ। ਇਸ ਪੁਆਇੰਟ ਤੇ ਮੈਂ ਇਹਨਾਂ ਨਾਲ ਸਹਿਮਤ ਹਾਂ। ਦੇਸ਼ ਦੇ ਵਿੱਚ ਵੀਹ ਲੱਖ ਈਵੀਐਮ ਚੋਰੀ ਹੋਈਆਂ ਪਈਆਂ ਜਨਾਬ, ਵੀਹ ਲੱਖ ਕਹਿਣਾ ਆਸਾਨ ਹੈ, ਔਰ ਉਹਨਾਂ ਤੇ ਇੱਕ ਵੀ ਐਫ ਆਈ ਆਰ ਨਹੀਂ ਹੋਈ ਦੇਸ਼ ਵਿੱਚ।
ਹੂੰ
ਇਸ ਤੋਂ ਕੀ ਸਿੱਧ ਹੋ?
ਕਿੰਨੀਆਂ ਚੋਰੀ ਹੋਈਆਂ ਨੇ?
ਵੀਹ ਲੱਖ ਸਰ, ਵੀਹ ਲੱਖ।
ਵੀਹ ਲੱਖ
ਫਰੰਟ ਲਾਈਨ ਤੇ ਸਰਚ, ਫਰੰਟ ਲਾਈਨ ਦੇ ਮੈਗਜ਼ੀਨ ਦੇ ਵਿੱਚ ਪੂਰਾ ਆਰਟੀਕਲ ਹੈਗਾ, ਹੋਰ ਵੀ ਮੈਗਜ਼ੀਨਸ ਵਿੱਚ ਹੈਗਾ।
ਜੀ ਜੀ ਆਪਾਂ ਇਸ ਗੱਲ ਤੇ ਕਰਦੇ ਹਾਂ, ਮੈਂ ਕਰਦੇ ਹਾਂ ਗੱਲ।
ਔਰ ਇੱਕ ਵੀ F I R F I R ਦੇ ਵਿੱਚ ਹੋਈ, ਉਸ ਤੋਂ ਸਿੱਧ ਹੁੰਦਾ ਹੈ ਕਿ ਭਾਜਪਾ ਸਰਕਾਰ ਮਿਲੀ ਹੋਈ ਹੈ, ਇਹ ਚੋਰੀ ਭਾਜਪਾ ਸਰਕਾਰ ਨੇ ਕਰਾਈ।
ਜੀ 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 ਜੀ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੇਂਦਰ ਦੇ ਵਿੱਚ ਮੋਦੀ ਜੀ ਤੇ ਇਹ ਵੀ ਲੱਗਦਾ ਹੈ ਕਿ ਮੋਦੀ ਜੀ ਨੇ ਕਿਸਾਨ ਅੰਦੋਲਨ ਇੱਕ ਦੇ ਵਿੱਚ ਜਿਹੜੇ ਬੰਦੇ ਸ਼ਹੀਦ ਹੋ ਗਏ, ਜਿਨ੍ਹਾਂ ਨੂੰ ਕਿਸਾਨ ਸਾਢੇ ਸੱਤ ਸੌ ਦੇ ਕਰੀਬ, ਅੱਜ ਵੀ ਜਿਹੜਾ ਕਿਸਾਨ ਅੰਦੋਲਨ ਦੂਸਰਾ ਸ਼ੁਰੂ ਹੋਇਆ ਉਹਦੇ ਵਿੱਚ ਵੀ ਇੱਕ ਕੈਜੂਅਲਟੀ ਦੀ ਖਬਰ ਜਿਹੜੀ ਆ ਚੁੱਕੀ ਹੈ ਗੁਰਦਾਸਪੁਰ ਤੋਂ, ਕਿ ਉਹਦੇ ਉੱਤੇ ਸਰਕਾਰ ਕਿਉਂ ਚੁੱਪ ਰਹੀ, ਮੋਦੀ ਜੀ ਨੇ ਕਿਉਂ ਨਹੀਂ ਕਦੇ ਜਿਹੜਾ ਉਹ ਅਫਸੋਸ ਪ੍ਰਗਟ ਕੀਤਾ। ਔਰ ਹੁਣੇ ਗੱਲ ਹੋ ਕੇ ਹਟੀ ਹੈ ਮਨੀਪੁਰ ਦੀ, ਤੁਸੀਂ ਪੰਜ ਐਮ ਦੀ ਗੱਲ ਕੀਤੀ ਹੈ, ਉਹਦੇ ਵਿੱਚ ਮਹਿਲਾ ਵੀ ਆਉਂਦਾ ਹੈਗਾ, ਔਰ ਮਨੀਪੁਰ ਦੀ ਔਰ ਪਹਿਲਵਾਨਾਂ ਦੀ ਗੱਲ ਜਿਹੜੀ ਆਉਂਦੀ ਉਹ ਵੀ ਆਉਂਦੀ ਹੈ। ਔਰ ਸਭ ਤੋਂ ਵੱਡੀ ਗੱਲ ਹੁਣ ਇਹ ਖੜੀ ਹੋ ਗਈ ਹੈ ਕਿ ਕਿਸਾਨ ਅੰਦੋਲਨ ਫੇਰ ਜਿਹੜਾ ਉਹ ਇੱਕ ਵੱਡਾ ਚੈਲੰਜ ਕਰਦਾ ਪਿਆ, ਔਰ ਸਰਕਾਰ ਇਹਦੇ ਉੱਤੇ ਇਹ ਇੰਜ ਇੰਜ ਮਹਿਸੂਸ ਕਰ ਰਹੇ ਨੇ ਕਿਸਾਨ ਕਿ ਇਹ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ ਇਹ ਟਾਈਮ ਲੈ ਰਹੀ ਆ ਸਰਕਾਰ। ਆਪਾਂ ਸਾਡਾ ਮੁੱਦਾ ਕਿਸਾਨ ਅੰਦੋਲਨ ਨਹੀਂ ਹੈਗਾ, ਪਰ ਇੱਕ ਪੁਆਇੰਟ ਆ ਵਿੱਚ ਹੈਗੇ। ਸੋ ਜਿਹੜੀਆਂ ਵੰਗਾਰਾਂ ਨੇ ਤੁਹਾਡੇ ਲਈ ਉਹ ਬਹੁਤ ਵੱਡੀਆਂ ਨੇ, ਉਹਨਾਂ ਨੂੰ ਕਿਵੇਂ ਕਵਰ ਕਰੋਗੇ ਤੁਸੀਂ?
ਅਮਰਜੀਤ ਜੀ, ਪਹਿਲੀ ਗੱਲ ਤਾਂ ਇਹ ਅੱਜ ਦੀ ਡਿਬੇਟ ਜੋ ਹੈ ਉਹ ਕਿਸਾਨ ਮੁੱਦੇ ਤੇ ਨਹੀਂ ਹੈ।
ਜੀ ਨਹੀਂ ਹੈਗੀ, ਮੈਂ ਪਹਿਲਾਂ ਹੀ ਕਹਿ ਦਿੱਤਾ ਤੁਹਾਨੂੰ।
ਔਰ ਦੂਸਰੀ ਗੱਲ, ਮੈਂ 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 ਤੁਹਾਡੀ ਗੱਲ 'ਚ ਆ ਰਹੀ ਹਾਂ।
ਪਰ ਜੀ ਜੀ
ਦੂਸਰੀ ਗੱਲ, ਕੱਲ ਸਾਡੇ ਆਪਣਾ ਕੇਂਦਰ ਸਰਕਾਰ ਦੀ ਸੀਨੀਅਰ ਲੀਡਰਸ਼ਿਪ ਦੀ ਜੋ ਹੈ ਕਿਸਾਨ ਆਗੂਆਂ ਨਾਲ ਮੀਟਿੰਗ ਹੋ ਚੁੱਕੀ ਹੈ ਔਰ ਉਹਦੇ 'ਚ ਗੱਲਬਾਤ ਚੱਲ ਰਹੀ ਹੈ। ਇਸ ਕਰਕੇ ਮੈਂ ਇਸ ਵਿਸ਼ੇ 'ਚ ਨਾ ਤਾਂ ਚਰਚਾ ਕਰਾਂਗੀ, ਨਾ ਮੈਂ ਇਸ ਵਿਸ਼ੇ 'ਤੇ ਬੋਲਣਾ ਠੀਕ ਸਮਝਦੀ।
ਬਿਲ ਜੀ ਬਿਲਕੁਲ ਜੀ ਜੀ
ਦੂਸਰੀ ਗੱਲ ਹੈ, ਤੁਸੀਂ ਇੱਕ ਮਨੀਪੁਰ ਦੀ ਇੱਥੇ ਗੱਲ ਕਹੀ। ਮਨੀਪੁਰ ਦੇ ਵਿਸ਼ੇ ਦੇ ਅੰਦਰ ਅਮਰਜੀਤ ਜੀ, ਮੇਰਾ ਤੁਹਾਡੇ ਅੱਗੇ ਨਿਵੇਦਨ ਹੈ, ਤੁਸੀਂ ਇੱਕ ਵੱਖਰੀ ਡਿਬੇਟ ਰੱਖ ਲਿਓ।
ਜੀ।
ਅੱਜ ਮਨੀਪੁਰ ਦਾ ਜਨਮ, ਮਨੀਪੁਰ ਦੇ ਅੰਦਰ ਜੋ ਅਸ਼ਾਂਤੀ ਹੈ, ਉਹਦਾ ਜਨਮ ਦੇਣ ਵਾਲੀ ਕਾਂਗਰਸ ਹੈ। ਇਹਦੇ 'ਚ ਮੈਂ ਪੂਰਾ ਡਿਟੇਲ 'ਚ ਤੁਹਾਡੇ ਅੱਗੇ ਸਾਰਾ ਸਾਹਮਣੇ ਰੱਖ ਦਾਂਗੀ।
ਹੂੰ ਮੈਂ ਆਉਣਾ ਗੰਡੀਵਿੰਡ ਜੀ।
ਤੀਸਰੀ ਗੱਲ, ਮਲਹੋਤਰਾ ਜੀ ਨੇ ਅਮਰਜੀਤ ਜੀ, ਮਲਹੋਤਰਾ ਜੀ ਨੇ ਇੱਥੇ ਕੁਕਰਮ ਦੀ ਗੱਲ ਕੀਤੀ।
ਜੀ।
ਉਹ ਕੁਕਰਮ ਤੋਂ ਅੱਜ ਸਾਨੂੰ ਜੋ ਹੈ ਸੰਦੇਸ਼ ਖਲੀ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਔਰ ਉਹਦਾ ਜੋ ਹੈ ਜਨਮ ਦੇਣ ਵਾਲਾ ਇਹਨਾਂ ਦਾ ਇੰਡੀ ਗਠਬੰਧਨ ਇੱਕ ਦਲ ਜੋ ਹੈ ਤ੍ਰਿਣਮੂਲ ਕਾਂਗਰਸ ਹੈ।
ਹੂੰ
ਅੱਜ ਤੁਸੀਂ ਉੱਥੇ ਕਿਸ ਤਰ੍ਹਾਂ ਦੇਖ ਰਹੇ ਹੋ, ਕਿਸ ਤਰ੍ਹਾਂ ਜੋ ਹੈ ਮਹਿਲਾਵਾਂ ਦਾ ਜੋ ਹੈ ਉਹਨਾਂ ਦਾ ਸ਼ਾਰੀਰਿਕ ਸ਼ੋਸ਼ਣ ਹੋ ਰਿਹਾ ਹੈ। ਮਤਲਬ ਕਿਤਨੀ ਸ਼ਰਮਨਾਕ ਗੱਲ ਹੈ, ਕੰਡਮ ਕਰਦੀ ਹੈ ਇਸ ਚੀਜ਼ ਦਾ ਕਿ ਕਿਸ ਤਰ੍ਹਾਂ ਜੋ ਹੈ ਉੱਥੇ ਦੇ ਤ੍ਰਿਣਮੂਲ ਕਾਂਗਰਸ ਦੇ ਜੋ ਮੈਂਬਰਸ ਨੇ ਜ਼ਿਲ੍ਹਾ ਪਰਿਸ਼ਦ ਦਾ ਜਿਹੜਾ ਨਾਮ ਆਇਆ ਸ਼ਹਿਨਵਾਜ ਸ਼ਾਹ ਜੋ ਹੈ, ਉਹਨੇ ਕਿਸ ਤਰ੍ਹਾਂ ਦੱਸਿਆ ਕਿ ਵੀ ਤ੍ਰਿਣਮੂਲ ਕਾਂਗਰਸ ਦੇ ਜੋ ਵੱਡੇ ਲੀਡਰ ਸੀਗੇ ਉਹ ਘਰਾਂ ਦੇ ਅੰਦਰ ਸਰਵੇ ਕਰਦੇ ਸੀ, ਲੱਭਦੇ ਸੀ ਕਿ ਕੌਣ ਸੁੰਦਰ ਲੇਡੀਜ਼ ਹੈ, ਕੌਣ ਮਤਲਬ ਛੋਟੀ ਉਮਰ ਦੀ ਹੈ। ਮਤਲਬ ਕਿਤਨੀ ਸ਼ਰਮਨਾਕ ਗੱਲ ਹੈ। ਦੂਸਰੀ ਗੱਲ,
ਮੈਂ ਤਰਨੈ ਜੀ ਤਰਨੈ ਜੀ ਤਰਨੈ ਜੀ, ਇੱਥੇ ਤੁਹਾਡੀ ਗੱਲ ਠੀਕ ਹੈ ਕਿ ਉਹ ਸੰਦੇਸ਼ ਖਾਲੀ ਦੇ ਵਿੱਚੋਂ ਖਬਰਾਂ ਆ ਚੁੱਕੀਆਂ ਵੈਸਟ ਬੰਗਾਲ ਦੀਆਂ, ਪਰ ਇਹ ਦੋਸ਼ ਜਿਹੜੇ ਆ ਇਹ ਮਹਿਲਾ ਪਹਿਲਵਾਨਾਂ ਨੇ ਵੀ ਜਿਹੜੇ ਆ ਬ੍ਰਿਜ ਭੂਸ਼ਣ ਸ਼ਰਨ ਉੱਤੇ ਲਾ ਦਿੱਤੇ ਹੋਏ ਸੀ, ਸੇਮ ਇਹੋ ਜਿਹੇ ਲਾਏ ਆ।
ਅਮਰਜੀਤ ਜੀ, ਉਹ ਮੈਟਰ ਲਿਸ ਪੈਂਡੈਂਸ ਕੋਰਟ ਦੇ ਅੰਦਰ ਚੱਲ ਰਿਹਾ। ਯਦੀ ਕੋਈ ਦੋਸ਼ੀ ਪਾਇਆ ਜਾਏਗਾ, ਉਹਨੂੰ ਸਜ਼ਾ ਮਿਲੇਗੀ, ਅਸੀਂ ਉਹਦਾ ਠੀਕ ਹੈ।
ਜੀ।
ਜਦ ਜੋ ਮੈਟਰ ਇਨਵੈਸਟੀਗੇਸ਼ਨ ਹੈ, ਤੁਸੀਂ ਇਹ ਦੇਖੋ, ਜਿਸ ਪ੍ਰਦੇਸ਼ ਦੀ ਮੁੱਖ ਮੰਤਰੀ ਮਹਿਲਾ ਹੋ, ਉਸ ਪ੍ਰਦੇਸ਼ ਦੇ ਅੰਦਰ ਇਹੋ ਜਿਹੀ ਚੀਜ਼ ਆ ਰਹੀ ਹੈ ਔਰ ਉਸ ਗਠਬੰਧਨ ਵਿੱਚ ਪਾਰਟ ਹੈ ਕਾਂਗਰਸ ਤੇ ਆਮ ਆਦਮੀ ਪਾਰਟੀ, ਅੱਜ ਮੇਰੇ ਸਾਹਮਣੇ ਬੈਠ ਕੇ ਇੱਕ ਗੱਲ ਕਰ ਰਹੇ ਨੇ। ਦੂਸਰੀ ਜੀ ਨੇ
ਆ ਇੱਕ ਮੈਡਮ ਮੈਡਮ ਇੱਕ
ਅੱਜ ਦੇ ਮੁੱਦੇ ਦੀ ਗੱਲ ਕਰਨ, ਦੱਸਣ ਕੀ ਕਿਸਾਨਾਂ ਦੀ ਆਮਦਨ ਦੁੱਗਣੀ ਕੀਤੀ ਜਾਂ ਨਹੀਂ ਕੀਤੀ?
ਮਲਹੋਤਰਾ ਜੀ ਨੇ ਆਪਣੇ ਭਾਨੂਮਤੀ ਦੇ ਪਿਟਾਰੇ ਤੋਂ ਕੁਝ ਡਾਟਾ ਨਿਕਾਲ ਕਰ ਇੱਥੇ ਦਿੱਤਾ ਹੈ, ਜਿਹਦਾ ਕੋਈ ਸਰ ਪੈਰ ਨਹੀਂ ਹੈ ਕਿ ਕਿੱਥੋਂ ਡਾਟਾ ਲੈ ਕਰ ਆਏ। ਇਹਨਾਂ ਨੇ ਕਿਹਾ ਕਿ ਵੀਹ ਲੱਖ ਈਵੀਐਮ ਮਸ਼ੀਨ ਜੋ ਗਾਇਬ ਹੈ। ਮਲਹੋਤਰਾ ਜੀ, ਇਹ ਆਮ ਆਦਮੀ ਪਾਰਟੀ ਜੋ ਹੈ ਸਭ ਤੋਂ ਅੱਗੇ ਰਹਿੰਦੀ ਹੈ ਕੋਰਟ ਨੂੰ ਅਪਰੋਚ ਕਰਨ ਦੀ। ਯਦੀ ਵੀਹ ਲੱਖ ਈਵੀਐਮ ਯਦੀ ਗਾਇਬ ਹੈ, ਤੁਸੀਂ ਆਲਰੇਡੀ ਸੁਪਰੀਮ ਕੋਰਟ, ਕਿਸੇ ਵੀ ਹਾਈ ਕੋਰਟ ਦੇ ਅੰਦਰ ਰਿਟ ਫਾਈਲ ਕਰਕੇ ਜੋ ਹੈ, ਤੁਸੀਂ ਉਹਨਾਂ ਕੋਲ ਡਾਇਰੈਕਸ਼ਨ ਲੈ ਸਕਦੇ ਹੋ ਕਿ ਆਪਾਂ ਲੌਂਚ ਹੋ ਜਾਏ।
ਇੱਕ
ਤੀਸਰੀ ਗੱਲ, ਤੁਸੀਂ ਕਿਹਾ ਈਵੀਐਮ ਦੇ ਘੁਟਾਲੇ ਦੀ ਗੱਲ ਕੀਤੀ, ਕਿਆ ਪੰਜਾਬ ਦੇ
ਫਰੰਟ ਹੈ, ਤੁਸੀਂ ਕਿਉਂ ਨਹੀਂ ਸੂ ਕੀਤਾ ਉਹਨਾਂ ਨੂੰ?
ਪੰਜਾਬ ਦੇ ਅੰਦਰ ਔਰ ਦਿੱਲੀ ਦੇ ਅੰਦਰ ਹਰ ਆਮ ਆਦਮੀ ਪਾਰਟੀ ਦੀ ਸਰਕਾਰ।
ਮੈਂ ਆਉਣਾ ਮਲਹੋਤਰਾ ਸਾਹਿਬ ਤੁਹਾਡੇ ਕੋਲੇ।
ਤੁਹਾਡੀ ਸਰਕਾਰ ਨਹੀਂ ਬਣਨੀ ਚਾਹੀਦੀ ਸੀ। ਤੁਸੀਂ ਵੀ ਈਵੀਐਮ ਤੋਂ ਨਿਕਲ ਕਰ ਆਏ ਹੋ, ਤੁਸੀਂ ਕੋਈ ਬੈਲਟ ਪੇਪਰ ਤੋਂ ਨਹੀਂ ਨਿਕਲ ਕਰ ਆਏ।
ਸਵਾਲ ਤੇ ਬਿਲਕੁਲ ਹੈ ਮੈਡਮ, ਇੱਕ ਮਿੰਟ ਮਲਹੋਤਰਾ ਸਾਹਿਬ, ਮੈਡਮ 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 ਇਸ ਦਾ ਗੱਲ ਤੁਹਾਡੀ ਠੀਕ ਹੈ। ਮਲਹੋਤਰਾ ਜੀ, ਤੁਹਾਡੀ ਸਰਕਾਰ ਵੀ ਈਵੀਐਮ ਚੋਂ ਹੀ ਬਣ ਕੇ ਆਈ ਹੈ, ਦਿੱਲੀ 'ਚ ਵੀ ਬਣੀ ਹੈ, ਪੰਜਾਬ 'ਚ ਵੀ ਬਣੀ ਹੈ।
ਜਵਾਬ ਲੈ ਲਓ, ਜਵਾਬ ਲੈ ਲਓ ਸਰ।
ਹਾਂ ਹਾਂ ਮੈਂ ਉਹ ਗੱਡੀ ਮਿੰਟ ਆਉਣਾ ਤੁਹਾਡੇ ਕੋਲੇ।
ਇਸ ਤਰ੍ਹਾਂ ਹੈ, ਹਾਂਜੀ, ਜੇ ਕਿਸੇ ਪਾਰਟੀ ਨੂੰ ਵੋਟਾਂ ਹੀ ਅੱਸੀ ਪਚਾਸੀ ਪਰਸੈਂਟ ਪੈ ਗਈਆਂ ਤੇ ਜੇ ਗੜਬੜ ਕਰਨ ਵਾਲਾ ਵੀਹ ਪੱਚੀ ਪਰਸੈਂਟ ਗੜਬੜ ਕਰਦਾ ਹੈ ਤੇ ਮੈਜੋਰਟੀ ਦਾ ਫਿਰ ਵੀ ਰਹੇਗਾ ਨਾ ਅਗਲਾ। ਔਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿਆਂ ਕਿ ਜਿੰਨੀਆਂ ਵੀ ਅੱਜ ਤੱਕ ਗਲਤ ਵੋਟਾਂ ਫੜੀਆਂ ਗਈਆਂ, ਉਹ ਮੈਨੂੰ ਤੁਸੀਂ ਦੱਸੋ ਕਿ ਭਾਜਪਾ ਨੂੰ ਜਾਂਦੀਆਂ ਕਿਉਂ ਫੜੀਆਂ ਗਈਆਂ, ਕਿਸੇ ਹੋਰ ਪਾਰਟੀ ਨੂੰ ਕਿਉਂ ਨਹੀਂ ਜਾ ਰਹੀਆਂ ਸੀਗੀਆਂ? ਔਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜਾ
ਬੇਸਿਸ ਕੀ ਹੈ ਬੋਲਣ ਦਾ, ਕਿਸ ਕਿਸ
ਮੈਡਮ ਸੁਣ ਲਈਏ ਆਪਾਂ, ਮੈਡਮ ਗੱਲ ਸੁਣ ਲਈਏ।
ਇੱਕ ਮਿੰਟ
ਮੈਡਮ, ਮੈਂ ਆਉਣਾ ਤੁਹਾਡੇ ਕੋਲੇ।
ਸੁਣ ਲਓ।
ਮੈਡਮ, ਆਪਾਂ ਇਹਨਾਂ ਦੀ ਗੱਲ ਸੁਣ ਲਈਏ ਤੁਹਾਡੀ।
ਪਲੀਜ਼
ਜੇ ਜੇ ਇੱਕ ਇੱਕ ਮਿੰਟ, ਮੇਰੀ ਬੇਨਤੀ ਆ, ਜਦੋਂ ਆਪਾਂ ਵਿੱਚ ਕੱਟਦੇ ਆ ਨਾ ਤਾਂ ਤੁਹਾਡੀ ਗੱਲ ਵੀ ਨਹੀਂ ਪਹੁੰਚਦੀ ਤੇ ਕਹਿਣ ਵਾਲੇ ਦੀ ਗੱਲ ਵੀ ਨਹੀਂ ਪਹੁੰਚਦੀ। ਮੈਡਮ, ਮੈਂ ਤੁਹਾਡੇ ਕੋਲ ਆਉਣਾ। ਮਲਹੋਤਰਾ ਜੀ, ਜਲਦੀ ਜਲਦੀ ਤੁਸੀਂ ਗੱਲ ਕਰੋ, ਮੈਂ ਮੈਡਮ ਤੋਂ ਜਵਾਬ ਲੈਣਾ ਜੀ।
ਚਲਾਕ ਚੋਰ ਹੁੰਦਾ ਹੈ ਨਾ, ਉਹ ਵੱਡੀ ਚੋਰੀ ਉਦੋਂ ਹੀ ਕਰਦਾ ਜਦੋਂ ਉਹਨੂੰ ਸਭ ਤੋਂ ਜ਼ਿਆਦਾ ਮੈਟਰ ਕਰਦਾ ਹੋਵੇ, ਜਦੋਂ ਸਭ ਤੋਂ ਜ਼ਿਆਦਾ ਫਰਕ ਹੁੰਦਾ ਹੋਵੇ। ਤਾਂ ਉਹ ਮੌਕਾ ਲੋਕ ਸਭਾ ਚੋਣਾਂ ਹੈਗੀਆਂ ਔਰ ਇੱਥੇ ਮੈਂ ਤੁਹਾਨੂੰ ਦੱਸ ਦਿਆਂ ਕਿ ਚੋਰੀ ਹੋਣੀ ਹੋਣੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।